ਸਤਿ ਸ਼੍ਰੀ ਅਕਾਲ ਬਾਈ ਜੀ।
ਚਲੋ ਇਹ ਦੱਸੋ ਵੀ ਮੂੰਗੀ ਦੀ ਫਸਲ ਬੀਜਣੀ ਚਾਹੀਦੀ ਹੈ ਜਾਂ ਨਹੀਂ?
ਮੈਂ ਤਾਂ ਸਭ ਸੰਗਤਾਂ ਨੂੰ ਬੇਨਤੀ ਕਰਦਾ ਵੀ ਝੋਨੇ ਤੋਂ ਪਹਿਲਾਂ ਮੂੰਗੀ ਬੀਜੋ, ਇਹਦੇ ਵਿੱਚ ਆਪਾਂ ਕਾਮਯਾਬੀ ਆਪਣੀ, ਪਾਣੀ ਦੀ ਬਚਤ, ਆਣੇ ਵਾਹਣ ਸੁਧਰਦਾ।
ਅੱਛਾ, ਤੇ ਇਹਦਾ ਫਾਇਦਾ ਕੀ ਆ?
ਇਹ ਫਾਇਦਾ ਬਹੁਤ ਹੈ ਜੀ। ਤੀਹ ਹਜ਼ਾਰ ਰੁਪਏ ਦੇ ਕਿੱਲੇ ਜੋ ਅੱਗੇ ਵੇਚੀ ਹੈ, ਚਾਰ ਕਿੱਲੇ ਵੱਢੀ ਸੀ, ਜਗਰਾਵਾਂ ਵੇਚ ਕੇ ਆਂਦੀ ਹੈ ਜੀ।
ਅੱਛਾ ਅੱਛਾ ਅੱਛਾ, ਵਧੀਆ ਨਿਕਲ ਗਿਆ।
ਹਾਂਜੀ, ਬਹੁਤ ਵਧੀਆ ਜੀ। ਇਕਹੱਤਰ ਸੌ, ਹਾਂਜੀ, ਇਕਹੱਤਰ ਸੌ ਨੂੰ ਵੇਚੀ ਹੈ ਜੀ।
ਤੀਹ ਹਜ਼ਾਰ ਦੀ ਨਿਕਲ ਗਈ ਕਿੱਲੇ ਦੀ। ਤੇ ਹੁਣ ਇੱਥੇ ਕਿਹੜਾ ਝੋਨਾ ਲਾਉਣਾ ਤੁਸੀਂ?
ਇੱਥੇ ਲਾਉਣਾ ਜੀ ਬਾਸਮਤੀ ਸਤਾਰਾਂ ਅਠਾਰਾਂ।
ਅੱਛਾ, ਚਲੋ ਵਧੀਆ। ਤੇ ਇਹਦੇ ਨਾ ਬੀਜਣ ਦੇ ਕੀ ਫਾਇਦੇ ਆ ਮੂੰਗੀ ਦੇ?
ਨਾ ਬੀਜਣ ਦਾ ਕੋਈ ਫਾਇਦਾ ਹੀ ਨਹੀਂ ਜੀ, ਕੋਈ ਫਾਇਦਾ ਨਹੀਂ ਜੀ, ਨਾ ਬੀਜਣ ਦਾ ਕੋਈ ਫਾਇਦਾ ਨਹੀਂ ਜੀ, ਬੀਜੋ।
<laughs> ਕੋਈ ਫਾਇਦਾ ਨਹੀਂ। ਤੇ ਇਹਦੀ ਖੇਚਲ ਬਾਰੇ ਦੱਸੋ ਵੀ ਕਿੰਨੀ ਮਿਹਨਤ ਕਰਨੀ ਚਾਹੀਦੀ ਇਹਦੇ ਤੇ?
ਇਹ ਮੈਂ ਦੋ ਪਾਣੀ ਲਾਏ ਆ ਜੀ, ਦੋ ਸਪਰੇਅ ਕੀਤੀਆਂ ਸੁੰਡੀ ਵਾਲੀਆਂ, ਅੱਠ ਕਿਲੋ ਬੀਜ ਪਾਇਆ ਕਿੱਲੇ ਦਾ।
ਅੱਛਾ ਅੱਛਾ ਅੱਛਾ, ਵੀ ਬਈ ਇੰਨੀ ਕੁ ਮਿਹਨਤ ਹੈ ਇਹਦੀ, ਬੀਜਣੀ ਚਾਹੀਦੀ ਹਰੇਕ ਬੰਦੇ ਨੂੰ।
ਹਾਂਜੀ, ਇੰਨੀ ਮਿਹਨਤ ਆ ਜੀ, ਬੀਜਣੀ ਚਾਹੀਦੀ। ਪਿਛਲੀ ਵਾਰੀ ਵੀ ਦਸ।
ਭਜਾਉਂਦਾ ਹੀ ਬਹੁਤ ਆ ਹਨਾ, ਮਾੜੇ ਹੱਥ ਥ ਮਾਰ ਇੱਧਰ ਨਾਲ।
ਹੂੰ ਹੂੰ
ਇਹ ਤਾਂ ਬਈ ਗੁੱਸੇ ਵਾਲਾ ਡਰਾਈਵਰ ਲੱਗਦਾ ਮੈਨੂੰ ਤਾਂ ਹਨਾ। ਤੈਨੂੰ ਕਿਉਂ ਲੱਗਦਾ?
ਵਧੀਆ।
ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ ਇੱਧਰ ਮੂੰਹ ਕਰਕੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਇਹ ਬੰਦਾ ਗੁੱਸੇ ਵਾਲਾ ਲੱਗਦਾ ਹਨਾ।
ਨਹੀਂ ਨਹੀਂ।
ਹੈਂ, ਤੇਰਾ ਕੀ ਲੱਗਦਾ?
ਡੈਡੀ।
ਡੈਡੀ ਤੇਰਾ?
ਹਾਂ।
ਤੇ ਡਰਾਈਵਰ ਆਪਣੇ ਨਹੀਂ ਹੈਗੇ ਘਰੇ, ਉਹ ਕਿੱਧਰ ਨਿਕਲ ਗਏ?
ਉਹ ਪਹਾੜਾਂ ਤੇ ਗਏ।
ਪਹਾੜਾਂ ਦੇ ਗਏ ਨੇ, ਹੇਮਕੋਟ।
ਪਤਾ ਨੀ ਕਹਿੰਦੇ ਜਾਣਾ।
ਹੂੰ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਇੱਥੇ ਦੋ ਕਿੱਲੇ ਥਾਂ ਹੈਗਾ ਮੂੰਗੀ ਦਾ ਆਪਣੇ ਲਾਗੇ ਪਿੰਡ ਦੇ, ਪਹਿਲੇ ਵੱਢਿਆ ਸੀ ਇਹਨਾਂ ਦਾ, ਥੋੜ੍ਹਾ ਜਿਹਾ ਰਹਿੰਦਾ ਸੀ, ਵੱਢਣ ਆਏ ਅੱਜ। ਤੇ ਡਰਾਈਵਰ ਸਾਡੇ ਸਾਰੇ ਹੇਮਕੋਟ ਪਹੁੰਚੇ ਹੋਏ ਆ, ਕੱਲ ਕੱਲ ਪਰਸੋਂ ਦੇ ਗਏ ਆ। ਆਉਣ ਦੇ ਆਉਣ ਦੇ ਆਉਣ ਦੇ ਕੱਲ ਪਰਸੋਂ ਦੇ ਤੁਰੇ ਆ ਘਰੋਂ ਤੇ ਆਪਾਂ ਉਹ ਪਹੁੰਚੇ ਹੋਏ ਹੇਮਕੋਟ।
ਬਾਹਰ ਵੇਖੀ ਬਾਹਰ ਵੇਖ।
ਆਪਾਂ ਨੂੰ ਫਿਰ ਇਸ ਕਰਕੇ ਆਪਾਂ ਇਹਦੇ ਡੈਡੀ ਨੂੰ ਲਿਆਉਣਾ ਪਿਆ, ਹੈ ਡਰਾਈਵਰ ਹੀ ਇਹ ਵੀ ਚੋਟੀ ਦੇ ਹੀ ਬਾਕੀ। ਤੇ ਉਹ ਚਾਰੇ ਬੰਦੇ ਡਰਾਈਵਰ ਆਪਣੇ ਚਲੇ ਗਏ, ਕੋਈ ਬੰਦਾ ਨਹੀਂ ਰਿਹਾ। ਗੋਰੀ, ਕਿੰਦਰੀ, ਦੁੱਗਲ ਤੇ ਸ਼ਿੰਦੂ ਚਾਰੇ ਹੀ ਚਲੇ ਗਏ ਤੇ ਅਸੀਂ ਰਹਿ ਗਏ ਜੀ। ਬੜੀ ਔਖੀ ਮਸ਼ੀਨ ਕੱਢ ਕੇ ਲਿਆਏ ਤੇ ਤਕਰੀਬਨ ਹੁਣ ਆਪਾਂ ਆ ਵੱਢਣੀ ਆ ਸਾਹਮਣੇ ਮੂੰਗੀ। ਤੇ ਮਸ਼ੀਨ ਜੀ ਆਪਾਂ ਛਿਆਲੀ ਸੌ। ਤੇ ਇੱਕ ਹੋਰ ਖੁਸ਼ੀ ਦੀ ਗੱਲ ਹੈ ਕਿ ਆਪਾਂ ਕੰਬਾਈਨਾਂ ਦੋ ਲੈ ਲਈਆਂ ਜੀ ਨਵੀਆਂ, ਇੱਕ ਵੇਚ ਕੇ ਦੋ ਲਈਆਂ। ਆਪਾਂ ਵੇਚਤੀ ਜੀ ਬਾਰਾਂ ਛਿਆਲੀ। ਵੈਸੇ ਮਸ਼ੀਨ ਬਹੁਤ ਚੰਗੀ ਸੀ, ਇੱਥੇ ਪਾ ਲਾ, ਮਸ਼ੀਨ ਬਹੁਤ ਚੰਗੀ ਸੀ। ਤੇ ਬਸ ਉੱਦਾਂ ਹੀ ਡਰਾਈਵਰ ਆਪਣਾ ਇੱਕ ਹੈਗਾ ਸੀ, ਉਹਨੇ ਥੋੜ੍ਹੀ ਜਿਹੀ ਮਾਰਕੀਟ ਖਰਾਬ ਕਰਤੀ ਆ। ਮਸ਼ੀਨ ਦਾਣਿਆਂ ਦੀ ਕੋਈ ਸ਼ਿਕਾਇਤ ਨਹੀਂ, ਕੋਈ ਮੁੱਛਲ ਮੱਛਲ ਜਿੱਥੇ ਮਰਜ਼ੀ ਜਿੰਨੀ ਮਰਜ਼ੀ ਸਾਈਡ ਦਾ ਏ, ਇਹ ਨਹੀਂ ਗਾ ਵੀ ਉਹ ਦਾਣੇ ਵਿਖਾ ਜੂਗੀ। ਤੇ ਆਪਣੀ ਜੀ ਇੱਕ ਖੁਸ਼ੀ ਦੀ ਗੱਲ ਆ, ਤੁਹਾਨੂੰ ਦੱਸਿਆ ਵੀ ਬਾਰਾਂ ਛਿਆਲੀ ਆਪਾਂ ਵੇਚੀ ਆ, ਵੇਚ ਕੇ ਆਪਾਂ ਦੋ ਕੰਬਾਈਨਾਂ ਲਈਆਂ, ਇੱਕ ਲਈ ਆ ਦਸ਼ਮੇਸ਼, ਇੱਕ ਲਈ ਆਪਾਂ ਸੈਨ। ਤੇ ਆਪਾਂ ਲਿਆਉਣੀਆਂ ਵੀ ਅਜੇ ਲਿਆਉਣੀਆਂ ਜੀ, ਦੋ ਚਾਰ ਦਿਨ ਤੱਕ ਲਿਆਵਾਂਗੇ, ਕਿਉਂਕਿ ਬੰਦੇ ਆਉਣਗੇ ਹੇਮਕੁੰਡ ਵਾਲੇ, ਫਿਰ ਕੰਬਾਈਨਾਂ ਲੈ ਕੇ ਆਵਾਂਗੇ। ਜਾਣ ਦੇ ਅੱਗੇ, ਜਾਣ ਦੇ, ਜਾਣ ਦੇ ਅੱਗੇ। ਬਾਰਾਂ ਛਿਆਲੀ ਕਰਮਾਂ ਵਾਲੀ ਬਹੁਤ ਮਸ਼ੀਨ ਵਧੀਆ, ਜਿਹਨੂੰ ਵੀ ਜਿਹਦੇ ਕੋਲ ਵੀ ਜਾਊਗੀ ਵਾਧੇ ਕਰੂਗੀ, ਘਾਟੇ ਨਹੀਂ। ਅੱਗੇ ਹੋਰ ਕਰ ਲੈ ਮਾੜੀ ਜੀ ਅੱਗੇ। ਚੱਲ ਬਸ, ਜਿਹਦੇ ਕੋਲ ਵੀ ਜਾਊਗੀ ਵਾਧੇ ਕਰੂਗੀ। ਆਪਾਂ ਜਿਹਨੂੰ ਵੇਚੀ ਆ ਤੇ ਉਹਨੇ ਵੀ ਤਕਰੀਬਨ ਉਹ ਬੰਦੇ ਨੇ, ਬਸ ਇੱਥੇ ਰੋਕ ਦੇ, ਉਹ ਬੰਦੇ ਨੇ ਜੀ ਆਪਾਂ ਤਿੰਨ ਦਸ ਦੀ ਵੇਚੀ ਆ ਤੇ ਤਿੰਨ ਤੀਹ ਦੀ ਅੱਗੇ ਵੇਚੀ ਆ। ਤੇ ਬਾਕੀ ਆਪਾਂ ਤੁਹਾਨੂੰ ਥੋੜ੍ਹੇ ਦੋ ਮਿੰਟ ਰੋਕ ਕੇ ਕਰਦੇ ਹਾਂ ਜੀ ਗੱਲਬਾਤ ਤੁਹਾਡੇ ਨਾਲ।
ਵੀ
ਇਹਦਾ ਪਾਣੀ ਥੋੜਾ ਪੀਤੇ
ਹੂੰ ਕਰ ਲਈ ਇੱਕ ਬੱਚੇ ਦਾ ਕਰ ਦੇ ਨਾ। ਐਸ ਬਾਈ ਦੇ ਆਪਾਂ ਮੂੰਗੀ ਵੱਢਣ ਆਏ ਅੱਜ ਦੋ ਕਿੱਲੇ, ਤੇ ਆਪਾਂ ਨੂੰ ਪੁੱਛਦੇ ਹਾਂ ਕੋਈ ਮੂੰਗੀ ਬਾਰੇ ਸਵਾਲ ਜਵਾਬ ਕਰਦੇ ਹਾਂ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਰਵੀ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਚਲੋ ਇਹ ਦੱਸੋ ਵੀ ਮੂੰਗੀ ਦੀ ਫਸਲ ਬੀਜਣੀ ਚਾਹੀਦੀ ਹੈ ਜਾਂ ਨਹੀਂ?
ਮੈਂ ਤਾਂ ਸਭ ਸੰਗਤਾਂ ਨੂੰ ਬੇਨਤੀ ਕਰਦਾ ਵੀ ਝੋਨੇ ਤੋਂ ਪਹਿਲਾਂ ਮੂੰਗੀ ਬੀਜੋ, ਇਹਦੇ ਵਿੱਚ ਆਪਾਂ ਕਾਮਯਾਬੀ ਆਪਣੀ, ਪਾਣੀ ਦੀ ਬਚਤ, ਆਣੇ ਵਾਹਣ ਸੁਧਰਦਾ।
ਅੱਛਾ, ਤੇ ਇਹਦਾ ਫਾਇਦਾ ਕੀ ਆ?
ਇਹ ਫਾਇਦਾ ਬਹੁਤ ਹੈ ਜੀ। ਤੀਹ ਹਜ਼ਾਰ ਰੁਪਏ ਦੇ ਕਿੱਲੇ ਜੋ ਅੱਗੇ ਵੇਚੀ ਹੈ, ਚਾਰ ਕਿੱਲੇ ਵੱਢੀ ਸੀ, ਜਗਰਾਵਾਂ ਵੇਚ ਕੇ ਆਂਦੀ ਹੈ ਜੀ।
ਅੱਛਾ ਅੱਛਾ ਅੱਛਾ, ਵਧੀਆ ਨਿਕਲ ਗਿਆ, ਤੀਹ ਹਜ਼ਾਰ ਦੀ ਨਿਕਲ ਗਈ ਕਿੱਲੇ ਦੀ।
ਹਾਂਜੀ, ਬਹੁਤ ਵਧੀਆ ਜੀ। ਇਕਹੱਤਰ ਸੌ, ਹਾਂਜੀ, ਇਕਹੱਤਰ ਸੌ ਨੂੰ ਵੇਚੀ ਹੈ ਜੀ।
ਤੇ ਹੁਣ ਇੱਥੇ ਕਿਹੜਾ ਝੋਨਾ ਲਾਉਣਾ ਤੁਸੀਂ?
ਇੱਥੇ ਲਾਉਣਾ ਜੀ ਬਾਸਮਤੀ ਸਤਾਰਾਂ ਅਠਾਰਾਂ।
ਅੱਛਾ, ਚਲੋ ਵਧੀਆ। ਤੇ ਇਹਦੇ ਨਾ ਬੀਜਣ ਦੇ ਕੀ ਫਾਇਦੇ ਆ ਮੂੰਗੀ ਦੇ?
ਨਾ ਬੀਜਣ ਦਾ ਕੋਈ ਫਾਇਦਾ ਹੀ ਨਹੀਂ ਜੀ, ਕੋਈ ਫਾਇਦਾ ਨਹੀਂ ਜੀ, ਨਾ ਬੀਜਣ ਦਾ ਕੋਈ ਫਾਇਦਾ ਨਹੀਂ, ਬੀਜੋ।
<laughs> ਕੋਈ ਫਾਇਦਾ ਨਹੀਂ। ਤੇ ਇਹਦੀ ਖੇਚਲ ਬਾਰੇ ਦੱਸੋ ਵੀ ਕਿੰਨੀ ਮਿਹਨਤ ਕਰਨੀ ਚਾਹੀਦੀ ਇਹਦੇ ਤੇ?
ਇਹ ਮੈਂ ਦੋ ਪਾਣੀ ਲਾਏ ਆ ਜੀ, ਦੋ ਸਪਰੇਅ ਕੀਤੀਆਂ ਸੁੰਡੀ ਵਾਲੀਆਂ, ਅੱਠ ਕਿਲੋ ਬੀਜ ਪਾਇਆ ਕਿੱਲੇ ਦਾ।
ਅੱਛਾ ਅੱਛਾ ਅੱਛਾ, ਵੀ ਬਈ ਇੰਨੀ ਕੁ ਮਿਹਨਤ ਹੈ ਇਹਦੀ, ਬੀਜਣੀ ਚਾਹੀਦੀ ਹਰੇਕ ਬੰਦੇ ਨੂੰ।
ਹਾਂਜੀ, ਇੰਨੀ ਮਿਹਨਤ ਆ ਜੀ, ਬੀਜਣੀ ਚਾਹੀਦੀ। ਪਿਛਲੀ ਵਾਰੀ ਵੀ ਦਸ ਸੌ ਨੂੰ ਲਾਈ ਸੀ ਮੈਂ ਬਾਸਮਤੀ ਤੇ ਪੰਜਾਹ ਮਣ ਝੜੀ ਸੀ।
ਅੱਛਾ ਜੀ। ਅੱਛਾ, ਤੇ ਇਹਦਾ ਕਿਹੜਾ ਬੀਜ ਬੀਜਣਾ ਚਾਹੀਦਾ ਆਪਾਂ ਮੂੰਗੀ ਦਾ?
ਹਾਂਜੀ, ਇਹ ਬੀਜ ਦੋ ਬੀਜਿਆ ਜੀ, ਇੱਕ ਤਾਂ ਚਾਰ ਸੌ ਚੁਤਾਲੀ ਹੈ, ਇੱਕ ਸ੍ਰੀ ਰਾਮ ਦੀ, ਉਹ ਉਹ ਪਤਾ ਨਹੀਂ ਕਿਹੜੀ ਸੀ, ਯਾਦ ਮੇਰੇ।
ਅੱਛਾ, ਇਹ ਇੱਕ ਹੋਰ ਆਉਂਦੀ ਆ, ਉਹ ਤੁਹਾਨੂੰ ਦੱਸਾਂਗੇ, ਉਹਦਾ ਝਾੜ ਇਸ ਤੋਂ ਵੱਧ ਏ, ਉਹ ਜਗਰਾਵਾਂ ਜੋ, ਹਾਂ ਉੱਥੋਂ ਬੀਜ ਲਿਆਵਾਂਗੇ, ਉਹਦਾ ਝਾੜ ਕਹਿੰਦੇ ਵੀ ਇਸ ਤੋਂ ਚੰਗਾ ਹੈ।
ਉਹ ਉਹ ਵੀ ਬੀਜ ਲਾਂਗੇ, ਕੋਈ ਕੋਈ ਗੱਲ ਨਹੀਂ, ਆਪਾਂ ਉਹ ਵੀ ਬੀਜਾਂਗੇ ਜੀ। ਠੀਕ ਹੈ ਜੀ, ਚਾਰ ਤੇ ਇਹ ਬਹੁਤ ਚੰਗਾ ਜੀ।
ਹਾਂ, ਤਾਂ ਬਾਕੀ ਇਹਦੇ ਪਾ ਲਓ, ਇੰਨੀਆਂ ਵੱਟਾਂ ਨੇ ਵਿੱਚ ਪਾਈਆਂ, ਅੱਗੇ ਤੇ ਬਿਜਾਈ ਕਰਨੀ ਨਾ, ਇੰਨੀ ਵੱਟ ਨਹੀਂ ਪਾਉਣੀ ਆਪਾਂ, ਭਾਵੇਂ ਕੁਝ ਵੀ ਆ।
ਇਹ ਵੱਟ ਕਣਕਾਂ ਵਾਲੀਆਂ ਜੀ, ਕਣਕਾਂ ਵਾਲੀਆਂ ਵੱਟਾਂ ਨਾਲ ਜ਼ੀਰੋ ਡੇਲ ਨਾਲ ਬੀਜਤੀ ਹੈ।
ਹਾਂ ਚਲੋ ਵੀ ਵੱਟ ਵਿੱਚ ਦੋ ਹੋਣ ਕਿੱਲੇ ਦੇ ਵਿੱਚ, ਠੀਕ ਆ।
ਠੀਕ ਠੀਕ ਹੈ ਜੀ।
ਤੇ ਬਾਕੀ ਜੀ ਮਸ਼ੀਨ ਆ ਰਹੀ ਆ, ਮਾੜਾ ਥੱਲੇ ਰੱਖੇ ਕਟਰਾ ਇੰਨੀ। ਐਸਾ ਮੈਂ ਦੱਸ ਇਹਦਾ ਕੀ ਫਾਇਦਾ,
ਇਹਦਾ ਸੁਥਰਾ ਹੋਈ ਜਾਂਦਾ ਜੀ, ਉਹ ਤਵੀਆਂ ਮਾਰ ਕੇ ਰੂਟਾਵੇਟਰ ਮਾਰ ਦਾਂਗੇ ਤਾਂ ਬਾਸਮਤੀ ਲੱਗ ਜੂ।
ਨਜ਼ਾਰਾ ਆਉਂਦਾ ਨੇ ਇਹਦੇ ਨਾਲ।
ਬਹੁਤ ਬਹੁਤ ਵਧੀਆ ਨਜ਼ਾਰਾ ਜੀ, ਬਹੁਤ ਵਧੀਆ ਚੀਜ਼ ਹੈ।
ਹਾਂ, ਤੇ ਬਾਕੀ ਦੂਸਰੀ ਨਾਲ ਉਹਦੇ ਨਾਲ ਥੋੜੀ ਮਿਹਨਤ ਜ਼ਿਆਦਾ ਕਰਨੀ, ਇਹਦੇ ਨਾਲ ਮਿਹਨਤ ਘੱਟ ਕਰਨੀ ਪੈਂਦੀ ਹੈ।
ਮਿਹਨਤ ਘੱਟ ਕਰਨੀ ਪੈਂਦੀ ਹੈ ਜੀ। ਇਹ ਸਾਰੇ ਵਾਹਣ 'ਚ ਖਿੱਲਰ ਗਿਆ, ਸਾਰੇ ਵਾਹਣ 'ਚ ਖਿੱਲਰ ਗਿਆ, ਤਵੀਆਂ ਮਾਰ ਕੇ ਰੂਟਾਵੇਟਰ ਮਾਰ ਕੇ ਤੇ ਬਾਸਮਤੀ ਲੱਗ ਜੂ ਜੀ।
ਐਸਾ ਮੈਂ ਇਦਾਂ ਹੀ ਫਾਇਦਾ। ਹਾਂ ਹਾਂ, ਇਹਦਾ ਕਦੋਂ ਝੋਨਾ ਲਾਉਣਾ ਇਹਦੇ 'ਚ?
ਝੋਨਾ ਪਰਸੋਂ ਲਾ ਦੇਣਾ ਜੀ, ਸੋਲਰ ਲੱਗਿਆ ਆਪਾਂ ਲੈ ਡਿੱਗਣੀ ਹੈ।
ਤੇ ਹਾਂ, ਇਹ ਤਾਂ ਸੋਲਰ ਦਾ ਖਰਚਾ ਕਿੰਨਾ ਆਇਆ ਤੁਹਾਡਾ?
ਹਾਂਜੀ, ਇੱਕ ਲੱਖ ਤੇ ਬਾਈ ਹਜ਼ਾਰ ਰੁਪਈਆ।
ਅੱਛਾ, ਇਹ ਕਿੰਨੇ ਛੇ ਆ ਇਹ ਜਗਾੜੇ ਆ?
ਹਾਂਜੀ, ਇਹ ਛੇ ਆ ਜੀ, ਤਿੰਨ ਐਚ ਪੀ ਦਾ।
ਤੇ ਇਹਦੇ ਸਬਸਿਡੀ ਵਗੈਰਾ ਕੋਈ ਹੈਗੀ ਆ?
ਸਬਸਿਡੀ ਤੇ ਹੈ ਨਹੀਂ ਜੀ। ਹਾਂਜੀ, ਹੁਣ ਸਸਤਾ ਜੀ, ਹੁਣ ਇੱਕ ਲੱਖ ਦਸ ਹਜ਼ਾਰ ਚਲਾਉਂਦੇ ਆ।
ਬਿਲਕੁਲ ਹੀ ਨਹੀਂ ਹੈ, ਨਗਦ ਕੈਸ਼ ਹੈ। ਅੱਛਾ, ਇਹ ਉਦੋਂ ਪਹਿਲਾਂ ਕਿੰਨੇ ਲੱਗਾ ਤੁਹਾਡਾ?
ਹਾਂ, ਇਹ ਇੱਕ ਲੱਖ ਬਾਈ ਹਜ਼ਾਰ ਚ ਲੱਗਿਆ, ਪਰ ਹੋ ਗਿਆ ਡੇਢ ਮਹੀਨਾ ਬੁੱਕ ਕਰਾਏ ਨੂੰ।
ਤੇ ਹੁਣ ਕਿਉਂ ਰੇਟ ਘੱਟ ਕਰਤਾ ਨੇ?
ਹੁਣ ਸੀਜ਼ਨ ਆਫ ਹੋ ਗਿਆ ਜੀ।
ਅੱਛਾ, ਸੀਜ਼ਨ ਆਫ ਕਰਕੇ। ਇਹਦਾ ਵੀ ਇਹਦਾ ਵੀ ਕੋਈ ਸੀਜ਼ਨ ਹੁੰਦਾ ਹੈ?
ਹਾਂਜੀ, ਆਫ ਕਰ। ਹਾਂ, ਸੀਜ਼ਨ ਆ ਜੀ, ਪਹਿਲਾਂ ਬਹੁਤ ਜ਼ੋਰ ਸੀਗਾ ਤੇ ਹੁਣ ਕਸ ਘਟ ਗਿਆ ਜੀ।
ਅੱਛਾ, ਸਪਰੇਅ ਕਿੰਨੇ ਦਿਨ ਹੋ ਗਏ ਮੂੰਗੀ ਕੀਤੀ ਨੂੰ?
ਚਾਰ ਦਿਨ ਹੋ ਗਿਆ ਜੀ।
ਚਾਰ। ਚਲੋ ਠੀਕ ਆ। ਬਾਕੀ ਕਹਿੰਦੇ ਵੀ ਸਪਰੇਅ ਵੈਸੇ ਕਰਨੀ ਤਾਂ ਨਹੀਂ ਚਾਹੀਦੀ, ਜੇ ਨਹੀਂ ਕਰਦੇ ਨਾ ਫਿਰ ਆਪਣਾ ਹਾਂ ਵੱਢੀ ਵੀ ਜਾਂਦੀ ਬਾਹਰ।
ਇਹ ਬੜੀ ਹੁੰਦੀ ਨਹੀਂ ਜੀ, ਪੱਕਦੀ ਨਹੀਂ ਜੀ।
ਅਸੀਂ ਵੱਢੀ ਦਾ ਇਹ ਫਸਲਾਂ ਅਸੀਂ ਬਾਹਰ ਵੱਢੀ ਦਾ, ਪਤਾ ਹੀ ਇਹਦਾ ਕਾਰਨ ਕੀ ਸਪਰੇਅ ਆਪਾਂ ਕਿਉਂ ਕਰਾਈ ਦਾ?
ਹਾਂਜੀ,
ਇਹਦੇ ਕਾਰਨ ਜਿਹੜੇ ਆਪਣੇ ਜ਼ਿਮੀਂਦਾਰ ਨੇ ਇੱਧਰ ਦੇ, ਉਹ ਜਿਹੜਾ ਜਦੋਂ ਹਰੀ ਹੁੰਦੀ ਨਾ, ਜਦ ਇਹਨੂੰ ਪੂਰਾ ਟਾਈਮ ਲਵੇ, ਫਿਰ ਪੱਤੇ ਵਿੱਚ ਮੋਰੇ ਹੋ ਜਾਂਦੇ ਆ।
ਫਿਰ ਝੋਨਾ ਲੇਟ ਹੁੰਦਾ ਜੀ, ਫਿਰ ਝੋਨਾ ਲੇਟ ਹੁੰਦਾ।
ਹਾਂ, ਪੱਤਾ ਨਾ ਹੋਏ ਨਾ ਜਦੋਂ ਮੋਰੇ, ਫਿਰ ਵਧੀਆ ਵੱਢੀ ਜਾਂਦੀ ਆ।
ਹਾਂਜੀ,
ਆਪਾਂ ਕਿਉਂਕਿ ਮੂੰਗੀ ਹੁੰਦੀ ਹਰੀ, ਆਪਾਂ ਨੂੰ ਇਦਾਂ ਵੱਢਣੀ ਪੈਂਦੀ ਆ।
ਮਜਬੂਰੀ ਹੈ ਸਪਰੇਅ ਕਰਨ ਦੀ, ਕਰਨੀ ਪੈਂਦੀ ਆਪਾਂ ਨੂੰ, ਪੱਕਦੀ ਨਹੀਂ।
ਹਾਂ, ਜੇ ਇਹਨੂੰ ਸਪਰੇਅ ਨਹੀਂ ਕਰਨਾ, ਇਹ ਤੈਨੂੰ ਮਹੀਨਾ ਇੱਕ ਹੋਰ ਮਹੀਨਾ ਰੋਕਣੀ ਪਊਗੀ ਹੋਰ।
ਹਾਂਜੀ, ਫਿਰ ਝੋਨੇ ਦੀ ਫਸਲ ਨਹੀਂ ਹੋਣੀ।
ਹਾਂ ਬਈ ਸਪਰੇਅ ਤਾਂ ਕਰਨੀ ਚਾਹੀਦੀ। ਚਲੋ ਠੀਕ ਆ, ਸਪਰੇਅ ਵੈਸੇ ਘੱਟ ਕੇ ਕਰੋ, ਇੰਨੀ ਜ਼ਿਆਦਾ ਨਹੀਂ ਆਪਾਂ ਨੂੰ, ਕਿਉਂਕਿ ਸਪਰੇਅ ਦੇ ਨੁਕਸਾਨ ਨੁਕਸਾਨ ਫਾਇਦਾ ਤਾਂ ਹੈ ਨਹੀਂ।
ਹਾਂਜੀ, ਨੁਕਸਾਨ ਤਾਂ ਹੈਗੇ ਸਪਰੇਅ ਦੇ, ਕੀ ਕਰੀਏ ਜੀ ਫਿਰ।
ਹਾਂ, ਤੇ ਜੇ ਆਪਣੇ ਬੰਦਿਆਂ ਨਾਲ ਜਿਹੜੇ ਜ਼ਿਮੀਂਦਾਰ ਆ, ਇਹ ਗੱਲ ਨਹੀਂ ਜਰਦੇ ਕਿ ਜੇਕਰ ਆਪਾਂ ਸਪਰੇਅ ਨਾ ਕਰਦੇ, ਕੋਈ ਮੂੰਗੀ ਦਾ ਦਾਣਾ ਪਿੱਛੇ ਆਉਂਦਾ, ਇਹਦੇ ਨਾਲ ਮੂੰਗੀ ਦੀ ਛਨਾਈ ਹੋਈ ਨਹੀਂ।
ਹਾਂਜੀ,
ਇਹਦਾ ਇਹ ਫਾਇਦਾ ਨਹੀਂ, ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ।
ਇਹ ਫਾਇਦਾ। ਹਾਂਜੀ, ਕੋਈ ਫਾਇਦਾ ਨਹੀਂ ਗਾ।
ਹਾਂ, ਤੇ ਘਾਹ ਕੀ ਬਹੁਤ ਬੀਜਿਆ ਰਵੀ ਵਿੱਚ, ਘਾਹ ਬਹੁਤ ਐ ਕੀ।
ਬਾਕੀ ਹਾਂਜੀ, ਘਾਹ ਦੀ ਇਹ ਵਾਹੀ ਨਹੀਂ ਨਾ, ਜ਼ੀਰੋ ਡੈਲ ਨਾਲ ਬੀਜਤੀ ਉਵੇਂ, ਉਹਦੇ ਕਾਰਨ ਘਾਹ ਹੋ ਗਿਆ।
ਅੱਛਾ ਅੱਛਾ
ਉਧਰਲੇ ਖੇਤ ਬੀਜੀ ਵਾਹ ਕੇ ਤਵੀਆਂ ਨਾਲ, ਉੱਥੇ ਨਹੀਂ ਘਾਹ ਹੋਇਆ।
ਅੱਛਾ। ਬਾਕੀ ਤੂੰ ਡਰਾਈਵਰ ਮਾੜਾ ਉੱਤੇ ਚੜਨੇ ਚੜ ਜਾ, ਡਰਾਈਵਰ ਮਾੜਾ ਜਿਹਾ ਨੀਵਾਂ ਰੱਖਿਆ ਬੇਮਲੂਮਾ ਆ।
ਆਖਿਆ ਮਾੜਾ ਨੀਵਾਂ ਜੀ ਹੁਣ ਮੈਂ ਪਹਿਲਾ ਗਿਰਾ।
ਆਖਿਆ ਹੈਗਾ ਪਹਿਲਾ ਗੇੜਾ ਸੀ, ਫਿਰ ਨਾਲੇ ਇਹਦੇ ਮਸ਼ੀਨ ਦਾ ਹੱਥ ਨਹੀਂ ਨਾ ਟਿਕਿਆ। ਬੰਦੇ ਜਿਹੜੇ ਚਲਾਉਂਦੇ ਉਹ ਤਾਂ ਗਏ ਹੇਮਕੋਟ ਸੇਵਾ ਕਰਦੇ ਆ।
ਅੱਛਾ, ਉਹਨੂੰ ਕਹਿ ਦਿੰਦੇ ਮਾੜੀ ਨੀਵੀਂ
ਹਾਂ, ਬਾ ਕੋਈ ਨਹੀਂ, ਹੁਣ ਥੱਲੇ ਰੱਖੂਗਾ ਮਾੜਾ, ਇਹਨੂੰ ਕਹਿ ਵੀ ਦੇਈਂ ਚੰਗਾ। ਮੈਂ ਤਾਂ ਵੈਸੇ ਉਹਨੂੰ ਆਖਿਆ ਮੈਂ ਮਿੱਟੀ ਪਰ ਉਹਨਾਂ ਥੱਲੇ ਆਉਣ ਦੀ।
ਮਿੱਟੀ ਦਾ ਨਹੀਂ, ਵਾਹ ਸਾਫ ਹੈ।
ਹਾਂ ਵੀ ਮਾੜਾ ਉਹਨੂੰ ਕਹਿ ਦੀ ਥੋੜਾ ਜਿਹਾ। ਕਿਵੇਂ
ਪਰ ਨਾ ਮਾੜੀ ਹੈ।
ਕੌਣ ਆ ਉਹ?
ਰਾਸਤਾ ਮੇਰੇ ਨਾਨਕੇ ਆ, ਉਹ ਗੰਗਾ ਨਗਰ ਦੇ ਕੋਲੇ ਆ, ਰੈਸਨ ਨਗਰ ਮੇਟਾ ਕੋਠੀ ਕਰਾ ਕੇ ਭੇਜ ਦਿਆਂਗੇ, ਭੇਜ ਦਿਆਂਗੇ।
ਕਿਹੜੇ ਏਰੀਏ 'ਚ ਆ? ਤੇ ਉਹ ਕਰਾ ਦੇ ਗੱਲ ਮੇਰੀ ਕਰਾ ਦੇ, ਮਸ਼ੀਨ ਮੈਂ ਉੱਥੇ ਲਾ ਭੇਜ ਦਾਂਗਾ। ਹਾਂ, ਐਸ ਐਮ ਐਸ ਲਵਾਉਂਦੇ ਆ ਨਾ ਪਿੱਛੇ, ਫਿਰ ਮੈਂ ਮੇਰੇ ਆਪਣੇ ਨਾਲ ਗੱਲ ਕਰਾ ਦੀ।
ਰੋਂਦੇ ਆ, ਉਹ ਮੂੰਗੀ ਬੀਜੀ ਜਾਂਦੇ ਆ, ਕੋਈ ਵੜ ਰਹੀ ਹੈ, ਕੋਈ ਬੀਜੀ ਜਾਂਦੇ ਆ।
ਹਾਂ, ਅੱਛਾ।
ਆਹ ਸਹੀ ਆ ਯਾਰ, ਆਹ
ਆਪਾਂ ਜੀ ਰਵੀ ਬਾਈ ਨੂੰ ਪੁੱਛਿਆ ਸੀ ਕਿ ਮੂੰਗੀ ਬੀਜਣ ਦੇ ਕੀ ਫਾਇਦੇ ਆ ਤੇ ਨਾ ਬੀਜਣ ਦੇ ਕੀ ਫਾਇਦਾ ਆ। ਉਹ ਕਹਿੰਦਾ ਨਾ ਬੀਜਣ ਦਾ ਕੋਈ ਫਾਇਦਾ ਹੈ ਹੀ ਨਹੀਂ। ਵਾਕਿਆ ਦੀ ਗੱਲ ਸਹੀ ਹੈ, ਨਾ ਬੀਜਣ ਦਾ ਕੋਈ ਫਾਇਦਾ ਨਹੀਂ ਹੈ। ਜੇ ਬੀਜਾਂਗੇ ਤਾਂ ਕੋਈ ਫਾਇਦੇ ਹੋਣਗੇ।
ਆਹ ਵੇਖੋ, ਆਹ ਵਾਹ ਲੇਲਾ ਪਿਆ।
ਇਹ ਕਿਉਂ ਵਿਹਲਾ ਰੱਖਿਆ?
ਬਸ ਇਹ ਆਹ ਕਢਾਈ ਕਰਨੀ ਪਊ ਮੂੰਗੀ, ਉਹ ਕਰਨਾ ਪਊਗਾ।
ਕੀ ਕਰਨਾ ਵੀ ਇੱਥੇ, ਕੀ ਕਰਨਾ ਮੂੰਗੀ 'ਚ?
ਉਹ ਨਹੀਂ ਜੀ, ਇਹਨਾਂ ਤੇ ਮੋਟਰਾਂ ਆਪਦੀਆਂ, ਮੈਂ ਮੁੱਲ ਦਾ ਪਾਣੀ ਲਾਇਆ, ਤਿੰਨ ਪਾਣੀ ਮੁੱਲ ਦੇ ਲਾਏ ਆ
ਅੱਛਾ, ਇਹ ਕੀ ਇਹ ਦੱਸ ਵੀ ਬਿਜਾਈ ਕਿਹੜੀ ਕੀਤੀ, ਕਿਹੜੀ ਫਸਲ ਦੀ?
ਮੂੰਗੀ ਦੀ ਜੀ।
ਸਾਰੀ ਨਹੀਂ, ਮੂੰਗੀ ਤਾਂ ਕੀਤੀ ਆ, ਉਸ ਤੋਂ ਬਾਅਦ ਮੂੰਗੀ ਤੋਂ ਬਾਅਦ ਚ
ਮੂੰਗੀ ਤੋਂ ਬਾਅਦ ਬਾਸਪਤੀ ਸਤਾਰਾਂ ਅਠਾਰਾਂ ਸਾਰੀ ਲਾਈ, ਅਠਾਰਾਂ ਕਿੱਲੇ ਲਾਈ ਹੈ ਜੀ, ਬਾਸਪਤੀ ਲਾਈ ਹੈ।
ਸਤਾਰਾਂ ਅਠਾਰਾਂ ਸਾਰੀ ਬਿਜਾਈ ਉਹ ਕੀਤੀ। ਚਲੋ ਵਧੀਆ। ਤੇ ਉਹਦਾ ਝਾੜ ਝੂੜ ਦਾ ਕੋਈ ਹੈ ਵਾਧੇ?
ਹਾਂਜੀ, ਝਾੜ ਚੰਗੇ ਵਾਹਨ ਚ ਪਚਵੰਜਾ ਸੱਠ ਝੜਦੀ ਹੈ। ਇਹ ਇਹ ਮੰਨ ਲਓ ਜੀ ਪੰਜਾਹ ਮਣ ਚੜੂਗੀ।
ਅੱਛਾ, ਹਾਂ, ਤੇ ਉਹਦਾ ਰੇਟ ਕੀ ਆ ਸਤਾਰਾਂ ਅਠਾਰਾਂ ਦਾ ਐਤਕੀ?
ਰੇਟ ਪਿਛਲੀ ਵਾਰੀ ਦਾ ਜੀ ਪੰਤਾਲੀ ਸੌ ਸੀਗਾ, ਐਤਕੀ ਤੇ ਪੈਂਤੀ ਸੌ ਮੰਨ ਕੇ ਲਾਵਾਂਗੇ, ਪੈਂਤੀ ਸੌ ਰਹੂਗਾ।
ਅੱਛਾ, ਹਾਂ, ਜਲਾਲਾਬਾਦ ਏਰੀਆ 'ਚ ਸਾਰੀ ਇਹੀ ਬਿਜਾਈ ਹੋ ਰਹੀ ਆ।
ਚੱਲਦੀ ਹੈ ਮੁਕਤਸਰ ਵੀ ਇਹੀ ਹੈ ਜੀ।
ਹੂੰ,
ਹਾਂਜੀ, ਮੁਕਤਸਰ ਏਰੀਏ 'ਚ ਵੀ ਇਹ ਚੱਲੀ ਜਾਂਦੀ ਹੈ। ਰਿਸ਼ਤੇਦਾਰ ਮੇਰੇ ਹੈ, ਘੱਟੋ ਘੱਟ ਮੇਰੇ ਰਿਸ਼ਤੇਦਾਰ ਤਿੰਨ ਸੌ ਕਿੱਲਾ ਲਾਉਂਦੇ ਆ ਵੀ ਸਾਰੇ ਮਿਲਾ ਸਾਰੇ ਮਿਲਾ ਕੇ।
ਅੱਛਾ, ਸਤਾਰਾਂ ਅਠਾਰਾਂ ਅਸੀਂ ਜਲਾਲਾਬਾਦ ਵੱਢਦੇ ਇਹ ਸਤਾਰਾਂ ਅਠਾਰਾਂ ਹੀ।
ਤੇ ਉਹ ਕਹਿੰਦੇ ਵੀ
ਆਪਾਂ ਜੀ ਤੁਹਾਨੂੰ ਦੱਸਣ ਲੱਗੇ ਸੀ ਕਿ ਕੰਬਾਈਨ ਬਾਰੇ, ਬਾਰਾਂ ਛਿਆਲੀ ਬਾਰੇ, ਤੇ ਉਹ ਵਿੱਚ ਆਪਾਂ ਹੋਰ ਵੀਡੀਓ ਪਾ ਲਈ, ਉਹਦਾ ਜਾਣੀ ਕਿ ਟਾਈਮ ਅੱਗੇ ਪਿੱਛੇ ਹੋ ਗਿਆ। ਤੁਹਾਨੂੰ ਬਾਰਾਂ ਛਿਆਲੀ ਦੇ ਫਾਇਦੇ ਦੱਸਦੇ ਆਂ ਵੀ ਇਹਦੇ ਫਾਇਦੇ ਕੀ ਕੀ ਆ। ਇਹਦਾ ਇਹਦੇ ਫਾਇਦੇ, ਜਦੋਂ ਆਪਾਂ ਇਹ ਲੈ ਕੇ ਆਏ ਨਾ ਮਸ਼ੀਨ, ਇਹ ਪਹਿਲੋਂ ਹੀ ਗੁਜਰਾਤ ਏਰੀਏ 'ਚ ਉਹਨਾਂ ਬਾਈਆਂ ਤੋਂ ਮਸ਼ੀਨ ਨਹੀਂ ਚੱਲੀ ਜੀ ਇਹ ਬਾਰਾਂ ਛਿਆਲੀ। ਤੁਹਾਨੂੰ ਆਪਾਂ ਦਿਲ ਦੀ ਗੱਲ ਦੱਸਣ ਲੱਗੇ, ਉਹਨਾਂ ਕੋਲੋਂ ਮਸ਼ੀਨ ਨਹੀਂ ਚੱਲੀ ਬਾਰਾਂ ਛਿਆਲੀ, ਗੁਜਰਾਤ ਏਰੀਏ 'ਚ ਲਿਆਏ ਸੀ ਅਸੀਂ, ਤੇ ਉੱਥੋਂ ਅਸੀਂ ਨਹੀਂ ਗੁਜਰਾਤ ਤੋਂ ਲਿਆ, ਅਸੀਂ ਲਿਆਏ ਤਕਰੀਬਨ ਫਿਰੋਜ਼ਪੁਰ ਤੋਂ ਏਜੰਸੀ 'ਚੋਂ। ਉਹਨਾਂ ਬੰਦਿਆਂ ਤੋਂ ਨਹੀਂ ਚੱਲੀ। ਉਹਨਾਂ ਨੇ ਕੀ ਕੰਮ ਕੀਤਾ, ਆਪਣੇ ਪੰਜਾਬੀ ਬੰਦੇ ਜਲਾਲਾਬਾਦ ਤੋਂ ਕਿਸੇ ਵੀਰ ਨੇ ਲਿਆਂਦੀ ਆ ਚਲਾਉਣ ਵਾਸਤੇ, ਤੇ ਉਹਨੇ ਵੀ ਇੱਕ ਅੱਧਾ ਸੀਜ਼ਨ ਲਾਇਆ ਮਸ਼ੀਨ, ਉਹਦੇ ਤੋਂ ਵੀ ਨਹੀਂ ਚੱਲੀ। ਉਹ ਕਟਾ ਗਿਆ ਏਜੰਸੀ 'ਚ। ਅਸੀਂ ਜਾ ਕੇ ਮਸ਼ੀਨ ਦੇ ਆਸੇ-ਪਾਸੇ ਦੇਖਿਆ, ਪਹਿਲੇ ਤਾਂ ਹੋਰ ਦੇਖਦੇ ਵੱਡੀ ਲੈਣੀ ਆ ਵੀ ਵੱਡੀ ਵੀ ਲਵਾਂਗੇ, ਹੈ ਤਾਂ ਵੱਡੀ ਹੈ ਵੀ। ਤੇ ਅਸੀਂ ਉਹਦਾ ਸਾਡੀ ਜਾਣੀ ਜਿਵੇਂ ਕਿਸਮਤ 'ਚ ਆਉਣਾ ਹੁੰਦਾ ਕੰਬਾਈਨ ਨੇ, ਤੇ ਆਪਾਂ ਜੀ ਉਹਦਾ ਸੌਦਾ ਸਾਡਾ ਹੋ ਗਿਆ। ਉਹ ਕੰਬਾਈਨ ਦਾ ਸੌਦਾ ਹੋਇਆ, ਤੇ ਜਦੋਂ ਕੰਬਾਈਨ ਆਪਾਂ ਜੀ ਉਹਦੇ 'ਚ ਸਾਨੂੰ ਤਿੰਨ ਚਾਰ ਫਾਲਟ ਕੱਢੇ ਅਸੀਂ ਉਹਦੇ ਜੀ, ਤੇ ਫਾਲਟ ਵੀ ਮਿਹਨਤ ਬਹੁਤ ਕੀਤੀ ਕੱਢਣ ਲੱਗੇ। ਚਾਰ ਫਾਲਟ ਇਸ ਤਰ੍ਹਾਂ ਕੱਢੇ ਆ ਉਹਦੇ। ਜਦੋਂ ਜੀ ਅਸੀਂ ਮਸ਼ੀਨ ਘਰੇ ਲਿਆਏ, ਉਹਦੇ ਸਟਾਪ ਵਰਕਰ ਦੇਖੇ, ਸਟਾਪ ਵਰਕਰ ਵਗੈਰਾ ਤਕਰੀਬਨ ਉਹਦੀ ਨਿਗਾਹ ਮਾਰੀ ਜਦੋਂ ਮਸ਼ੀਨ ਦੀ ਚੈਸੀ ਲੈਣ ਨੂੰ, ਉਹਦੇ ਇੱਕ ਤਾਂ ਸਟਾਪ ਵਰਕਰ ਜੀ ਅੱਗੋਂ ਉੱਚੇ ਕੀਤੇ ਜੀ ਆਪਾਂ ਇੱਕ ਇੱਕ ਇੰਚੀ, ਕਿਉਂਕਿ ਜਦੋਂ ਉਹ ਚੱਲਦੀ ਸੀ ਮਸ਼ੀਨ, ਚੱਲਣ ਕਾਰਨ ਉਹ ਸਟਾਪ ਵਰਕਰ ਲੱਗਦਾ ਸੀ ਬੈੱਡ ਦੇ ਨਾਲ ਨਾਲ ਜਮਾਂ ਬਿਲਕੁਲ। ਤੇ ਜਿਹੜੇ ਜਿੱਦਾਂ ਹੁਣ ਪਰਾਲੀ ਸਟਾਪ ਵਰਕਰਾਂ ਦੀ ਕੋਈ ਡਿੱਗਦੀ ਆਉਂਦੀ ਹੁੰਦੀ, ਉਹ ਇਕੱਠ ਜੁੜ ਜੁੜ ਕੇ ਇਕੱਠੀ ਹੋਈ ਜਾਂਦੀ ਸੀ। ਉਹ ਫਾਲਟ ਉਹ ਆਪਾਂ ਆਉਂਦੇ ਹੀ ਕੱਢਦਾ ਜੀ। ਉਹ ਆਪਾਂ ਇਹ ਨਹੀਂ ਵੀ ਕੰਬਾਈਨ 'ਚ ਆਪਾਂ ਲਈ ਕਣਕ ਦੇ ਸੀਜ਼ਨ 'ਚ, ਤੇ ਉਹ ਆਪਾਂ ਉਹਦਾ ਕੱਢਦਾ। ਇੱਕ ਐਡਲ ਜਾਂਦਾ ਥੋੜ੍ਹਾ ਜਿਹਾ ਫਾਲਟ ਸੀ, ਉਹ ਕੱਢਿਆ। ਤੇ ਹੋਰ ਇਹਦੇ ਜੀ ਫਾਲਟ ਬਹੁਤ ਕੱਢਿਆ, ਆਪਾਂ ਤੁਹਾਨੂੰ ਕੀ ਕੀ ਦੱਸਾਂਗੇ। ਤੇ ਇਹਦੇ ਇੱਕ ਆਪਾਂ ਜੀ ਲਾਏ ਪੱਲੇ, ਪੱਲੇ ਵੀ ਲਾਏ ਸੀ। ਤੇ ਹੋਰ ਇਹਦਾ ਜੀ ਫਾਲਟ ਇਹਦੇ ਜੀ ਆਪਾਂ ਬਹੁਤ ਕੱਢਿਆ, ਜਿੰਨੇ ਵੀ ਤੁਸੀਂ ਕਹਿ ਦੇਣਾ ਓਨੇ ਕੱਢਿਆ। ਤੇ ਮਸ਼ੀਨ ਨੂੰ ਚੱਲਣ ਦੇ ਵਿੱਚ ਇੱਕ ਨੰਬਰ ਮਸ਼ੀਨ ਆ। ਆਪਾਂ ਨੂੰ ਸਿਰਫ ਆਪਾਂ ਇਹਨੇ ਉਹਨੂੰ ਵੇਚਿਆ ਕਿਉਂ ਆ, ਬੰਦੇ ਸਾਡੇ ਇੱਕ ਡਰਾਈਵਰ ਅਣਜਾਣ ਨੇ।
ਵੇਖ ਲੈ ਮੂੰਗੀ।
ਤੇ ਇਹਨੂੰ ਜੀ ਜਦੋਂ ਆਪਾਂ ਏਜੰਸੀ ਵਾਲੇ ਕੋਲ ਲਿਆ, ਏਜੰਸੀ ਵਾਲੇ ਨੇ ਆਪਾਂ ਨੂੰ ਇਹ ਗੱਲ ਕੀਤੀ ਆ ਕਿ ਇਹ ਮਸ਼ੀਨ ਤੈਨੂੰ ਵਾਧਾ ਹੀ ਕਰੂਗੀ। ਇੱਕ ਆਪਣਾ ਜੀ ਨਵਾਂ ਸਾਲ ਸੀ, ਉਸ ਦਿਨ ਨਵਾਂ ਸਾਲ ਚੜ੍ਹਿਆ ਸੀ, ਉਸੇ ਦਿਨ ਹੀ ਆਪਾਂ ਉਸੇ ਦਿਨ ਹੀ ਲਿਆਏ। ਕਹਿੰਦਾ ਤੈਨੂੰ ਨਵੇਂ ਸਾਲ 'ਚ ਬਹੁਤ ਵਾਧੇ ਕਰੂਗੀ ਤੇ ਤੂੰ ਸਾਨੂੰ ਯਾਦ ਕਰੇਗਾ ਵੀ ਮੈਂ ਕੋਈ ਚੀਜ਼ ਲਈ ਸੀ। ਤੇ ਵਾਕਈ ਜੀ ਆਪਾਂ ਨੂੰ ਬਹੁਤ ਉਹਨੇ ਵਾਧੇ ਕੀਤੇ। ਆਪਾਂ ਨੂੰ ਕਰਮਾਂ ਵਾਲੇ ਨੇ ਆਪਾਂ ਨੂੰ ਇੰਨਾ ਇੰਨਾ ਫਾਇਦਾ ਕੀਤਾ ਕਿ ਇੰਨੀ ਕਮਾਈ ਕੀਤੀ ਉਹਦੇ ਨਾਲ ਜੀ ਅਸੀਂ। ਉਹਨੇ ਦੋ ਕੰਬਾਈਨਾਂ ਬਣਾ ਤੀਆਂ, ਜ਼ਮੀਨ ਵੀ ਲਈ ਆ ਥੋੜ੍ਹੀ ਜਿਹੀ ਆਪਾਂ ਜਿੰਨੇ ਕੁ ਲੈ ਸਕਦੇ ਸੀ।
ਤੇ ਤਕਰੀਬਨ ਗੱਡੀ ਵਗੈਰਾ ਬਹੁਤ ਕੁਛ ਉਹਦੇ ਤੋਂ ਆਪਾਂ ਕਮਾਈ ਕੀਤੀ ਆ ਜੀ। ਤੇ ਮਸ਼ੀਨ ਵੇਚਣ ਵਾਲੀ ਨਹੀਂ ਸੀ, ਮਸ਼ੀਨ ਬਹੁਤ ਵਧੀਆ ਸੀ ਤੇ ਆਪਾਂ ਨੂੰ ਕੀਤਾ ਉਹਨੇ ਵਾਧਾ, ਤੇ ਜਿਹੜੇ ਬੰਦੇ ਨੇ ਆਪਾਂ ਵੇਚੀ ਆ ਉਹਨਾਂ ਵੀ ਵਾਧਾ ਉਹਨਾਂ ਨੇ ਵੀ ਕਰ ਗਏ। ਹੁਣ ਅੱਗੇ ਜਿਹੜੇ ਲੈ ਕੇ ਗਏ ਆ ਉਹਦੇ 'ਚ ਜੀ ਆਪਾਂ ਨੂੰ ਉਹਨਾਂ ਨੂੰ ਹੁਣ ਆਪਾਂ ਵੀਡੀਓ 'ਚ ਨਹੀਂ ਬੋਲ ਸਕਦੇ ਉਹਨੂੰ ਕੀ ਕੀਤਾ ਉਹਦਾ ਕੀ ਨਹੀਂ ਕੀਤਾ, ਉਸ ਚੀਜ਼ ਬਾਰੇ ਨਹੀਂ ਬੋਲ ਸਕਦਾ ਆਪਾਂ ਵੀਡੀਓ ਵਿੱਚ। ਤੇ ਉਹ ਮੈਂ ਉਹਨਾਂ ਨੂੰ ਕਿਹਾ ਮੇਰੀ ਬਾਈਆਂ ਨਾਲ ਗੱਲ ਕਰਾ ਦੀ। ਉਹਦੇ 'ਚ ਇੱਕ ਕਮੀ ਇਹੀ ਆ ਕਿ ਉਹਦਾ ਇੰਜਣ ਛੋਟਾ, ਥੋੜ੍ਹਾ ਜਿਹਾ ਤੇਲ ਵੱਧ ਪੀਂਦਾ ਸੀ, ਬਸ ਹੋਰ ਕੋਈ ਕਮੀ ਨਹੀਂ ਸੀ ਉਹਦੇ 'ਚ। ਤੇ ਉਹਦਾ ਕਾਰਨ ਵੇਚਣ ਦਾ ਕਾਰਨ ਹੈ ਡਰਾਈਵਰ ਇੱਕੋ ਹੀ ਚਲਾਉਂਦਾ ਸੀ। ਉਹਨੂੰ ਨਾ ਜਦੋਂ ਆਪਾਂ ਉਹਦੀ ਰੀਲ ਬਣਾਈ ਸੀ ਛੇ ਛੇ ਪੈਪ ਵਾਲੀ ਵਿਸ਼ਾਲ ਟੈਪ, ਜਦੋਂ ਆਪਾਂ ਉਹਨੂੰ ਚਲਾਉਂਦੇ ਆ, ਕੋਈ ਵੀ ਕੰਬਾਈਨ ਚਲਾਉਂਦੇ ਆ ਮਸ਼ੀਨ ਨੂੰ, ਜੇ ਆਪਾਂ ਆਪਾਂ ਤੇਜ਼ ਤੋਰੀ ਜਾਂਦੇ ਤੋਰੀ ਜਾਂਦੇ, ਅੱਗੇ ਜਦੋਂ ਮੁੱਕਦਾ ਗੇੜਾ ਉੱਥੇ ਜਾ ਕੇ ਡਰਾਈਵਰ ਦਾ ਫਰਜ਼ ਬਣਦਾ ਕਿ ਮਸ਼ੀਨ ਨੂੰ ਥੋੜ੍ਹਾ ਜਿਹਾ ਸਲੋ ਕਰਨਾ ਚਾਹੀਦਾ, ਤੇ ਕਿਉਂਕਿ ਉਹ ਜਿਹੜੇ ਸਿੱਟੇ ਹੁੰਦੇ ਸੱਟ ਹੋ ਜਾਂਦੇ ਆ। ਉਹ ਬੰਦਾ ਸਲੋ ਨਹੀਂ ਕਰਦਾ, ਚੱਲ ਐਵੇਂ ਉੱਤੋਂ ਦੀ, ਇਹਦੇ ਕਾਰਨ ਉਹਨੇ ਮਾਰਕੀਟ ਗਵਾ ਲਈ ਥੋੜ੍ਹੀ ਜਿਹੀ ਤੇ ਸਾਨੂੰ ਇਸ ਇਸ ਕਾਰਨ ਵੇਚਣੀ ਪੈ ਗਈ ਆ ਮਸ਼ੀਨ। ਮਸ਼ੀਨਾਂ ਆਪਾਂ ਹੁਣ ਦੋ ਲੈ ਲਈਆਂ ਜੀ ਹੋਰ। ਤੇ ਅਸੀਂ ਤਾਂ ਕਹਿੰਦੇ ਵੀਰ ਜਿਹੜਾ ਵੀ ਕੋਈ ਲੈ ਕੇ ਗਿਆ ਉਹਨਾਂ ਨੂੰ ਵਾਧਾ ਹੀ ਕਰੇਗੀ ਤੇ ਮਸ਼ੀਨ ਬਹੁਤ ਚੰਗੀ ਆ। ਭਾਜੀ ਉਹਦੀਆਂ ਸੀਪਾਂ ਕੀਤੀਆਂ ਸਤਵੰਜਾ ਇੰਚ, ਸਤਵੰਜਾ ਚੋਂ ਆਪਾਂ ਉਹੀ ਉਹਦੀ ਪਾਤੀ ਸੀ ਜੀ ਅੜਤਾਲੀ ਇੰਚ, ਜਿਹੜੀ ਪਹਿਲਾਂ ਉਹਦੇ 'ਚ ਆਈ ਹੈ, ਸਤਵੰਜਾ ਆਪਾਂ ਕੱਢ ਲਈ ਸੀ। ਉਹ ਵੀਰ ਨਾਲ ਇਸੇ ਕਰਕੇ ਮੈਂ ਗੱਲ ਕਰਨੀ ਆ ਉਹਦੇ ਨਾਲ ਕਿ ਮੇਰੇ ਨਾਲ ਇੱਕ ਵਾਰੀ ਗੱਲ ਕਰ ਲੇਗਾ ਜਿਹਨੇ ਜਿਹੜਾ ਵੀਰ ਮਸ਼ੀਨ ਲੈ ਗਿਆ। ਜੇ ਜੇਕਰ ਆਪਣੀ ਵੀਡੀਓ ਦੇਖਦਾ ਤਾਂ ਜ਼ਰੂਰ ਕਨੈਕਟ ਕਰੇ, ਨਹੀਂ ਤਾਂ ਮੈਂ ਉਹਨਾਂ ਬਾਈਆਂ ਦਾ ਨੰਬਰ ਲੈ ਕੇ ਉਹਦੇ ਨਾਲ ਗੱਲ ਜ਼ਰੂਰ ਕਰਾਂਗਾ ਕਿ ਇਹਦਾ ਆਹ ਕੁਛ ਕਰ ਲਈ। ਤੇ ਮਸ਼ੀਨ ਕਟਰ ਬਿਲਕੁਲ ਨਵਾਂ ਬਣਾਇਆ ਸੀ, ਬਹੁਤ ਪੈਸੇ ਲਾਏ ਤੇ ਮਸ਼ੀਨ ਆਪਾਂ ਸਸਤੀ ਦੇ ਦਿੱਤੀ ਆ। ਤੇ ਹੁਣ ਆਪਾਂ ਲਿਆਵਾਂਗੇ, ਜੋ ਜਿਸ ਦਿਨ ਉਹ ਲਿਆਵਾਂਗੇ ਉਸ ਦਿਨ ਤੁਹਾਨੂੰ ਜ਼ਰੂਰ ਆਪਾਂ ਵੀਡੀਓ ਪਾਵਾਂਗੇ। ਬਾਈ ਰਹੀ ਸਾਹਮਣੇ ਬਸ ਥੋੜ੍ਹਾ ਹੀ ਰਹਿ ਗਿਆ ਕੰਮ, ਤਕਰੀਬਨ ਲੱਗ ਚੱਲਿਆ ਸਿਰੇ। ਤੇਰਾ ਡੈਡੀ ਯਾਰ ਅਣਜਾਣ ਡਰਾਈਵਰ ਪੂਰਾ ਹੈ? ਇੱਧਰ ਦੱਸੀ ਮਾੜਾ ਜਿਹਾ।
ਪੂਰਾ ਹੈ।
ਮੈਨੂੰ ਤਾਂ ਅਣਜਾਣ ਲੱਗਦਾ।
ਪੂਰਾ ਡਰਾਈਵਰ ਹੈ।
ਕਿਹੜੇ ਪਾਸੋਂ ਪੂਰਾ ਹੈ?
ਡਰਾਈਵਰ ਵਧੀਆ ਹੈ।
ਕਿਹੜੇ ਪਾਸੋਂ ਹੈ?
ਕੀ ਮਸ਼ੀਨ ਚਲਾ
ਚੋਟੀ ਤੱਕ ਮਾੜਾ ਮੋਟਾ ਹੈ?
ਇਹ ਤਾਂ ਉਹਨੂੰ ਪਤਾ ਛੋਟੀ ਹੈ।
ਨਹੀਂ ਤੂੰ ਦੱਸ।
ਨਹੀਂ, ਉਹਨੂੰ ਪਤਾ।
ਹਾਂ, ਮਾੜਾ ਉੱਚੀ ਬੋਲ।
ਉਹਨੂੰ ਪਤਾ। ਉਹਨੂੰ ਪਤਾ ਹੈ।
ਚੋਟੀ ਤੇ ਹੋਣਾ ਫਿਰ।
ਨਹੀਂ, ਕਿਸੇ ਦਾ।
ਚੋਟੀ ਡਰਾਈਵਰ ਕੌਣ ਹੁੰਦਾ ਭਲਾ ਪਤਾ ਹੀ?
ਤੂੰ ਆ ਚਾਚੇ ਨੂੰ ਪੁੱਛਣਾ ਹੈ।
ਹਾਂ, ਚੋਟੀ ਡਰਾਈਵਰ ਪਤਾ ਨਾ ਕੌਣ ਹੁੰਦਾ?
ਤੂੰ ਆ ਚਾਚੇ
ਨਹੀਂ ਪਤਾ ਤੈਨੂੰ?
ਜੀ, ਤੂੰ ਆ ਚਾਚੇ ਨੂੰ ਪੁੱਛ।
ਪਤਾ ਹੈਗਾ ਜੀ?
ਨਾ।
ਚਲੋ ਹੌਲੀ ਹੌਲੀ ਤੈਨੂੰ ਪਤਾ ਲੱਗ ਜਾਏਗਾ। ਤੇ ਅੱਜ ਦਾ ਵਲੌਗ ਆਪਣਾ ਇੰਨਾ ਹੀ ਆ ਜੀ। ਆਪਾਂ ਹੁਣ ਮਿਲਾਂਗੇ ਕਿਸੇ ਨਵੇਂ ਵਲੌਗ 'ਚ। ਤੇ ਤਕਰੀਬਨ ਆਪਣਾ ਅੱਜ ਦਾ ਆਹ ਲਾਸਟ ਦਿਨ ਹੀ ਵਢਾਈ। ਮਸ਼ੀਨ ਨੂੰ ਧੋ ਧੂ ਕੇ ਤੇ ਆਪਾਂ ਬਾਹਰ ਜਾਣ ਵਾਸਤੇ ਇਹਦੀ ਰਿਪੇਅਰਿੰਗ ਦੀ ਸ਼ੁਰੂ ਕਰਾਂਗੇ। ਧੋ ਕੇ ਤੇ ਤਕਰੀਬਨ ਇਹਦੀ ਸ਼ੀਲਡਾਂ ਵਗੈਰਾ ਲਾਵਾਂਗੇ। ਇਹ ਮਸ਼ੀਨ ਆਪਾਂ ਇੱਕ ਇਹ ਲੈ ਕੇ ਜਾਣੀ, ਇੱਕ ਦਸ਼ਮੇਸ਼ ਲੈ ਕੇ ਜਾਣੀ ਆ। ਜਿਹੜੀ ਆਪਾਂ ਦੂਸਰੇ ਲਾਏ ਉਹ ਆਪਾਂ ਇੱਥੇ ਲੋਕਲ ਹੀ ਚਲਾਵਾਂਗੇ।
ਹੁਣ ਬੰਦਾ ਹੋਇਆ ਜੀ ਥੋੜਾ ਜਿਹਾ ਤੇਜ਼। ਬਾਕੀ ਆਪਾਂ ਗੱਲ ਕਰਦੇ ਹਾਂ ਜੀ ਉਹਦੇ ਦੂਸਰੇ ਭਰਾ ਨਾਲ, ਉਹਦੇ ਕੋਲੋਂ ਪੁੱਛਦੇ ਹਾਂ ਮੂੰਗੀ ਦੀ ਫਸਲ ਦੀ ਬਿਜਾਈ ਬਾਰੇ, ਮੂੰਗੀ ਦੀ ਫਸਲ ਬੀਜਣੀ ਚਾਹੀਦੀ ਜਾਂ ਨਹੀਂ ਚਾਹੀਦੀ। ਚੱਲਦੇ ਹਾਂ ਜੀ ਉਹਦੇ ਕੋਲੇ। ਤੇ ਬਾਕੀ ਪਤਾ ਨਹੀਂ ਕਿਹੜਾ ਇਹਨਾਂ 'ਚ ਵੇਚ ਕੇ ਆਇਆ ਮੂੰਗੀ, ਦੋਨਾਂ 'ਚ ਕੋਈ ਇੱਕ ਵੇਚ ਕੇ ਆਇਆ। ਇਧਰ ਬਾਈ ਇੱਕ ਹੋਰ ਬਾਈ ਆਇਆ ਰਵੀ ਦਾ, ਪੁੱਛਦਾ ਛੋਟਾ ਭਰਾ ਕਿ ਵੱਡਾ। ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ।
ਇਹਦਾ ਵੀ ਰਵੀ ਦਾ ਛੋਟਾ ਭਰਾ ਕਿ ਵੱਡਾ?
ਵੱਡਾ।
ਵੱਡਾ।
ਹਾਂ,
ਤੇ ਮੂੰਗੀ ਦੀ ਫਸਲ ਬਾਰੇ ਦੱਸ ਵੀ ਮੂੰਗੀ ਫਸਲ ਦੀ ਬਿਜਾਈ ਕਰਨੀ ਚਾਹੀਦੀ ਜਾਂ ਨਹੀਂ?
ਨਹੀਂ ਕਰਨੀ ਚਾਹੀਦੀ ਹੈ।
ਫਾਇਦੇ ਕੀ ਨੇ ਇਹਦੇ?
ਫਾਇਦੇ ਬਹੁਤ, ਰੇਹ ਬਣਦੀ ਇੱਕ ਤਾਂ ਹੈਂ, ਇੱਕ ਕੋਈ ਖਰਚਾ ਨਿਕਲ ਆਉਂਦਾ ਲਵਾਈ ਲਵੂਈ ਦਾ।
ਹੋਰ? ਅੱਛਾ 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 ਜੀ।
ਹਾਂ, ਇੰਨੇ ਖਰਚੇ ਨਿਕਲਦੇ ਆ, ਵਾਹਣ ਵਿਹਲਾ ਹੀ ਪਿਆ ਉਹਨਾਂ ਚ।
ਰਵੀ ਨੇ ਰਵੀ ਨੇ ਰੇਹ ਬਾਰੇ ਦੱਸਿਆ ਨਹੀਂ ਵੀ ਰੇਹ ਦਾ ਫਾਇਦਾ ਹੈਗਾ।
ਨਹੀਂ, ਰੇਹ ਦਾ ਫਾਇਦਾ, ਰੇਹ ਇੰਨੀ ਹਰੀ ਰੇਹ ਵਿੱਚ ਬਣਦੀ ਜਿਹੜੀ, ਫਾਇਦਾ ਹੀ ਹੈ ਇਹਦਾ।
ਅੱਛਾ, ਹਾਂ, ਉਹ ਆਂਦਾ ਉਹਨੇ ਰੇਹ ਬਾਰੇ ਨਹੀਂ ਦੱਸਿਆ, ਹੋਰ ਫਾਇਦੇ ਫਾਇਦੇ ਦੱਸਿਆ। ਤੇ ਇਹਦਾ ਨਾ ਬੀਜਣ ਦਾ ਕੀ ਫਾਇਦਾ ਹੈ?
ਨਾ ਵੀ ਜਾਂਦਾ ਤਾਂ ਵੀ ਚਾਰ ਪੈਸੇ ਰਲ ਜਾਂਦੇ ਨਾਲ, ਵਿਹਲਾ ਪਿਆ ਹੁਣ ਤਿੱਕਰ ਵਾਹਣ।
ਨਹੀਂ, ਜੇਕਰ ਇਹਦੀ ਨਾ ਬਿਜਾਈ ਕਰੇ ਫਿਰ ਇਹਦਾ ਕੀ ਫਾਇਦਾ?
ਨਾ ਵਜਾਈ ਕਰਕੇ
ਹਾਂ, ਮੂੰਗੀ ਦੀ।
ਨਹੀਂ, ਫਿਰ ਤਾਂ ਫਾਇਦਾ ਕੀ ਹੋਣਾ?
ਅੱਛਾ, ਹਾਂ, ਇਹ ਗੱਲ ਤੇਰੀ, ਹਾਂ, ਇਹ ਗੱਲ ਸਹੀ ਹੈ।
ਫਿਰ ਤਾਂ ਵਾਹਣ ਵਿਹਲਾ ਹੀ ਪਿਆ ਰਹਿਣਾ। ਹੁਣ ਤਿੱਕਰ ਵਿਹਲਾ ਪਿਆ, ਰੇਹ ਬਣ ਗਈ, ਨਾਲੇ ਚਾਰ ਪੈਸੇ ਲਵਾਈ ਨਿਕਲੇ ਆਊ ਵਿੱਚੋਂ।
ਹੂੰ, ਹਾਂ, ਇਹ ਤਾਂ ਹਾਂ। ਇਹ ਮੂੰਗੀ ਤੇਰੀ ਆ ਕਿ ਰਵੀ ਦੀ ਆ?
ਇਹ ਰਵੀ ਦੀ।
ਅੱਛਾ, ਤੂੰ ਵੱਢ ਲਈ ਆ। ਤੇਰੀ ਕਿੰਨੀ ਨਿਕਲੀ ਆ?
ਆਪਾਂ ਵੱਢ ਲਈ। ਆਪਣੀ ਬਥੇਰੀ ਨਿਕਲ ਆਈ, ਚਾਲੀ ਹਜ਼ਾਰ ਦੀ ਨਿਕਲ ਆਈ ਤਿੰਨਾਂ ਕਿੱਲਿਆਂ ਦੀ।
ਅੱਛਾ, ਤੇਰੀ ਚਾਲੀ ਦੀ, ਛੱਬੀ ਹਜ਼ਾਰ ਦੀ ਮੇਰੀ ਨਿਕਲੀ।
ਹਾਂ,
ਉਹਨੇ ਮਿਹਨਤ ਘੱਟ ਕੀਤੀ ਤਾਂ ਘੱਟ ਨਿਕਲੀ ਆਉਂਦੀ।
ਉਹ ਵਾਹਣ ਦਾ ਫਰਕ ਹੋਣਾ ਚੰਗੇ ਮਾੜੇ ਦਾ।
ਅੱਛਾ, ਕੋਈ ਮਾੜਾ, ਹਾਂ, ਇਹ ਤਾਂ ਹੈ।
ਇਹ ਜੇ ਘਾਹ ਜ਼ਿਆਦੇ ਹੋ ਗਿਆ ਥੋੜਾ ਜਿਹਾ।
ਹਾਂ, ਇਹ ਜਿੰਨੀ ਨੇ ਉੱਥੋਂ ਕੱਢੀ ਉਨੀ ਇਹਦੇ 'ਚ ਨਿਕਲ ਪਊਗੀ। ਮਿਹਨਤ ਮਿਹਨਤ ਬੜੀ ਆ ਵੀ ਥੋੜੀ ਜਿਹੀ ਨਾ ਮਿਹਨਤ ਇਹਦੇ 'ਚ ਵੀ ਨਹੀਂ ਇਹਨੇ ਪੂਰੀ ਕੀਤੀ, ਤੇ ਮਿਹਨਤ ਕਰਦਾ ਨਾ ਤੇ ਝਾੜ ਵੀ ਚੰਗਾ ਨਿਕਲਿਆ।
ਨਿਕਲਿਆ ਆਊ, ਨਿਕਲਿਆ ਆਊ। ਹਾਂ ਹਾਂ, ਨਿਕਲਿਆ ਆਊ ਵਧੀਆ।
ਹਾਂ, ਉਹ ਕਿਵੇਂ ਆਇਆ ਬਾਈ?
ਉਹ ਵੇਖਣ ਆਇਆ ਸੋਲਰ, ਇੱਕ ਪਰਸੋਂ ਲਵਾਇਆ।
ਅੱਛਾ, ਹੁਣ ਹੀ ਲਵਾਇਆ ਕਿਤੇ? ਅੱਛਾ, ਪਰਸੋਂ। ਇਹਦੇ ਸੋਲਰ ਦੇ ਕੀ ਫਾਇਦੇ ਆ?
ਸੋਲਰ ਦੇ ਫਾਇਦੇ ਇਹ ਆ ਵੀ ਆਪਦਾ ਚੱਲੀ ਜਾਣੀ ਹੈ ਚੌਵੀ ਘੰਟੇ ਵਾਂਗੂ ਹੀ।
ਅੱਛਾ, ਜਾਣੀ ਕਿ ਲਾਈਟ ਦਾ ਇੰਤਜ਼ਾਮ ਨਹੀਂ ਕਰਨਾ ਪੈਣਾ ਵੀ।
ਹਾਂ, ਲੈਟ ਲੂਟ ਦਾ ਕੋਈ ਹੈ ਨਹੀਂ, ਜਦੋਂ ਮਰਜ਼ੀ ਛੱਡੋ, ਪਾਣੀ ਤਿਆਰ ਹੈ।
ਹਾਂ ਹਾਂ। ਤੇ ਇਹ ਰਾਤ ਨੂੰ ਵੀ ਚੱਲਦੀ ਆ?
ਇਹ ਨਹੀਂ, ਸ਼ਾਮ ਨੂੰ ਛੇ ਵਜੇ ਬੰਦ ਹੋ ਜਾਂਦੀ ਆ, ਤੜਕੇ ਸੱਤ ਸੱਤ ਵਜੇ ਚੱਲਦੀ ਆ।
ਉਦੋਂ ਬਾਅਦ ਨਹੀਂ? ਤੇ ਜੇਕਰ ਜਦੋਂ ਧੁੰਦਾਂ ਧੁੰਦਾਂ ਵਗੈਰਾ ਮੈਂ ਧੁੱਪ ਨਾ ਨਿਕਲੇ ਉਦੋਂ ਕੀ ਬਣੂਗਾ? ਚੱਲੂਗੀ
ਉਹ ਚੱਲਦੀ ਬੱਦਲਾਂ 'ਚ ਐਨ ਵਧੀਆ।
ਪੂਰੇ ਧੁੰਦ ਚ?
ਹਾਂ, ਅੱਜ ਤੜਕੇ ਬੱਦਲ ਪੂਰੇ ਸੀਗੇ, ਵਧੀਆ ਚੱਲੀ ਆ।
ਤੇ ਧੁੰਦ ਦੇ ਵਿੱਚ ਚੱਲਦੀ ਆ?
ਧੁੰਦ ਦੇ ਹੀ ਚੱਲ ਪੈਂਦੀ ਆ, ਮਾੜਾ ਜਿਹਾ ਬਸ ਚਾਨਣ ਚਾਹੀਦਾ।
ਅੱਛਾ, ਵੀ ਯਾਨੀ ਕਿ ਧੁੰਦ 'ਚ ਵੀ ਚੱਲੂਗੀ ਤੇ ਬੱਦਲ 'ਚ ਵੀ ਚੱਲੂਗੀ, ਤੇ ਰਾਤ ਨੂੰ ਨਹੀਂ ਚੱਲਣਾ ਇਹਨੇ।
ਬੱਦਲ ਜੀ ਚੱਲੂਗੀ, ਰਾਤ ਨੂੰ ਨਹੀਂ ਚੱਲਣਾ।
ਤੇ ਚਾਰਜਰ ਜੇ ਬੈ- ਜੇਕਰ ਬੈਟਰੀ ਹੋਣ ਫਿਰ ਤਾਂ ਕਰੂਗੀ ਕੰਮ ਰਾਤ ਨੂੰ।
ਫੇਰ ਕਰੂਗੀ, ਬੈਟਰੀ ਲਾਏ ਹੁਣ ਫਿਰ ਰਾਤ ਨੂੰ ਵੀ ਚੱਲੂਗੀ, ਇਹਨੇ ਚਾਰਜ ਹੋ ਜਾਣਾ ਹੈ।
ਹਾਂ, ਇਹਦੇ ਕਿੰਨੇ ਬੈਟਰੀ ਲੱਗਦੇ ਆ? ਬੈਟਰੀ ਕਿੰਨੇ ਲੱਗਦੇ ਨੇ ਇਹਦੇ ਜੇ ਲਾਉਣੇ ਹੋਣ ਤਾਂ?
ਜੇ ਲਾਉਣੇ ਹੋਣ ਤੇ ਤੇ ਚਾਰ ਬੈਟਰੀ ਲੱਗਦੇ ਆ ਤਿੰਨ ਦੀ ਮੋਟਰ ਤੇ।
ਅੱਛਾ, ਚਾਰਾਂ ਨਾਲ ਹੋ ਜਾਊਗਾ। ਠੀਕ ਆ ਜੀ, ਚਲੋ ਠੀਕ ਆ। ਇਹ ਇੱਕ ਬਾਈ ਹੋਰ ਆਇਆ, ਆਪਾਂ ਇਹਦੇ ਨਾਲ ਕਰਾਉਣੇ ਥੋੜੀ ਗੱਲਬਾਤ।
ਸਾਫ ਹੋਈ ਆ ਵਧੀਆ, ਹੁਣ ਤਾਂ ਮਿੱਟੀ ਇਕੱਠੀ ਕਰਕੇ ਦੇ ਗਏ ਸੀ।
ਕਹਿ ਦੇਣਾ ਕਦੋਂ
ਅੱਜ ਜਿੱਥੇ ਉੱਤੇ ਵੱਢੀ ਆ, ਉੱਥੇ ਪੱਕੀਆਂ ਡਲੀਆਂ ਵਿੱਚ ਆਉਂਦੀਆਂ ਚੀਨੇ ਮਾਰਦੀਆਂ
ਤੂੰ ਫਿਰ ਥੱਲੇ ਦਾ ਕਰਾ ਦੇ, ਮੂੰਗੀ ਤੇ ਹੈਗੇ ਕੋਈ ਨਹੀਂ, ਡਲੇ ਹੈਗੇ ਵਿੱਚ ਦੇ।
ਵਿੱਚ ਥੱਲੇ ਬਾਹਲੇ ਡਲੇ ਚੱਕੀ ਵਾਲੇ ਆਹ ਕਿਉਂ ਭੜਕਾਉਣ ਲੱਗ ਪਿਆ ਯਾਰ।